ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਯੋਗ ਕੇਂਦਰ ਸਤੀਏ ਵਾਲਾ ਵਿੱਚ ਸਵੇਰ ਦੀ ਕਲਾਸ ਹਾਜ਼ਰ ਹਾਂ। ਜਦੋਂ ਵੀ ਸਾਡਾ ਕੋਈ ਪੇਸ਼ੈਂਟ ਠੀਕ ਹੁੰਦਾ ਹੈ, ਤੁਹਾਡੇ ਰੂਬਰੂ ਕਰਦੇ ਹਾਂ। ਅੱਜ ਇਹ ਲੜਕਾ ਹਰਦੀਪ ਸਿੰਘ ਫਿਰੋਜ਼ਪੁਰ ਸ਼ਹਿਰ ਤੋਂ ਹੈ। ਇਹਦੀ ਬਚਪਨ ਤੋਂ ਸਮੱਸਿਆ ਸੀ, ਜਮਾਂਦਰੂ ਸਮੱਸਿਆ ਸੀ ਕਿ ਇਸ ਦਾ ਪੈਰ ਸਿੱਧਾ ਰਹਿੰਦਾ ਸੀ।
ਹਾਂਜੀ।
ਜ਼ਮੀਨ ਤੇ ਨਹੀਂ ਸੀ ਲੱਗਦਾ।
ਹਾਂਜੀ।
ਤਾਂ ਇਹ ਸਾਡੇ ਕੋਲੇ ਇਹਨਾਂ ਪਹੁੰਚ ਕੀਤੀ। ਸਾਨੂੰ ਲੱਗਿਆ ਕਿ ਯੋਗ ਆਸਨਾਂ ਨਾਲ, ਯੋਗ ਕਿਰਿਆਵਾਂ ਨਾਲ ਇਹ ਬੱਚਾ ਠੀਕ ਹੋ ਸਕਦਾ ਹੈ। ਅਸੀਂ ਇਹਨੂੰ ਲਗਾਤਾਰ ਯੋਗ ਕਰਵਾਇਆ ਤੇ ਅੱਜ ਇਹ ਬੱਚਾ 60 ਤੋਂ 70% ਪੈਰ ਥੱਲੇ ਲਗਾਉਣ ਲੱਗ ਪਿਆ। ਜਮਾਂਦਰੂ ਨੁਕਸ ਸੀਗਾ, ਜਿਹਦਾ ਇਹਨਾਂ ਇਲਾਜ ਵੀ ਕਰਵਾਇਆ, ਨਹੀਂ ਠੀਕ ਹੋਇਆ। ਹਾਂਜੀ, ਹੁਣ ਬੱਚੇ ਨੂੰ ਮਿਲਾਉਣ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡੀਆਂ ਸਾਰੀਆਂ ਵੀਡੀਓਜ਼ ਆਉਂਦੀਆਂ ਰਹਿਣ। ਹਾਂਜੀ ਹਰਦੀਪ ਸਿੰਘ ਜੀ।
ਹਾਂਜੀ।
ਖੜੇ ਹੋ ਕੇ ਦੱਸੋ, ਪੈਰ ਵਿਖਾਓ ਕਿ ਪਹਿਲਾਂ ਮੁਸ਼ਕਲ ਕਿੰਨੀ ਸੀ ਤੇ ਅੱਜ ਕਿੰਨੀ ਹੈ?
ਪਹਿਲਾਂ ਤਾਂ ਐ ਸੀ।
ਪਹਿਲਾਂ ਥੋੜਾ ਪਰੇ ਨੂੰ ਕੈਮਰੇ ਦੇ ਸਾਹਮਣੇ ਕਰੋ। ਪਹਿਲਾਂ ਐਨਾ ਰਹਿੰਦਾ ਸੀ।
ਹਾਂਜੀ।
ਐਨਾ ਰਹਿੰਦਾ ਸੀਗਾ। ਹੁਣ ਕਿੰਨਾ? ਹੁਣ ਥੱਲੇ ਲੱਗ ਗਿਆ?
ਹੁਣ ਤਾਂ ਠੀਕ ਹੈ ਜੀ, ਬਸ ਬੈਲੈਂਸ ਨਹੀਂ ਹੁੰਦਾ ਥੋੜਾ।
ਬਿਲਕੁਲ ਥੱਲੇ ਲੱਗਣ ਲੱਗ ਪਿਆ।
ਹਾਂਜੀ।
ਹਾਂਜੀ, ਬੈਠ ਜਾਓ, ਆ ਜਾਓ। ਤੇ ਸਾਡੇ ਸੈਂਟਰ ਦੀ ਕਲਾਸ ਹੈ ਜਿਹੜੀ, ਇਹਦੀ ਫੀਸ ਇੰਨੀ ਹੈ ਕਿ ਜਿੱਦਣ ਕੋਈ ਠੀਕ ਹੋ ਜਾਂਦਾ ਹੈ ਜਾਂ ਉਹ ਲੱਡੂ ਲੈ ਆਉਂਦਾ ਹੈ। ਹੁਣ ਥੋੜਾ ਗਰਮੀ ਦਾ ਮੌਸਮ ਹੈ ਤੇ ਇਹ ਬੱਚਾ ਲਾਹੌਰੀ ਜੀਰਾ ਲੈ ਕੇ ਆਇਆ ਹੈ। ਸਾਰੀ ਸੰਗਤ ਲਾਹੌਰੀ ਜੀਰੇ ਦਾ ਆਨੰਦ ਲਵੇਗੀ ਤੇ ਨਾਲ ਬੱਚੇ ਦੀ ਸਿਹਤਯਾਬੀ ਲਈ ਅਰਦਾਸ ਵੀ ਕਰੇਗੀ ਤੇ ਨਾਲ ਬਾਕੀ ਜਿਹੜੇ ਭੈਣ ਭਰਾ ਸੈਂਟਰ ਤੇ ਆਉਂਦੇ ਆ, ਉਹਨਾਂ ਲਈ ਵੀ ਅਸੀਂ ਉਮੀਦ ਕਰਾਂਗੇ ਕਿ ਸਾਰੇ ਠੀਕ ਹੋ ਕੇ ਜਾਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।